ਦੋਲਤਪੁਰ ਅੱਡੇ ਤੇ ਜਿਹੜੇ ਸਾਡੇ ਭਰਾ ਇੱਥੇ ਇਕੱਠੇ ਹੋਏ ਨੇ, ਅ, ਕਿਸੇ ਦੀ ਨੋਵਾ ਗੱਡੀ ਆ, ਕਿਸੇ ਦੀ ਟੈਂਪੂ ਟਰੈਵਲ ਆ, ਕਿਸੇ ਦੀ ਕੋਈ ਅ, ਛੋਟੀ ਗੱਡੀ ਸਵਿਫਟ ਹੋ ਗਈ ਜਾਂ ਅ, ਗੱਡੀਆਂ ਨਵੀਆਂ ਵੀ ਭਰਾਵਾਂ ਨੇ ਜਿਨ੍ਹਾਂ ਨੇ ਆਪਣੀਆਂ ਰਾਜ ਸਾਹਿਬ ਦੇ ਪਚਾਸੀਵੀਂ ਬਰਸੀ ਉੱਪਰ ਲਾਈਆਂ ਹੋਈਆਂ ਨੇ। ਤੇ ਨਾਲ ਦੀ ਨਾਲ ਅ, ਕੇਲਿਆਂ ਦੀ ਜਿਹੜੀ ਸੇਵਾ ਹੈ ਬਾਈ ਹੁਣਾਂ ਵੱਲੋਂ, ਇਹ ਵੀ ਨਾਲ ਦੀ ਨਾਲ ਭਰਾਵਾਂ ਵੱਲੋਂ ਕੀਤੀ ਗਈ ਆ। ਬਹੁਤ ਵਧੀਆ ਇੱਕ ਜਿਹਨੂੰ ਕਹਿ ਦਈਏ ਬਾਬਾ ਜੀ ਦੇ ਇਹ ਮੇਲੇ ਤੇ ਪਚਾਸੀਵੀਂ ਬਰਸੀ ਤੇ ਹਰ ਸਾਲ ਇਹ ਦੋਲਤਪੁਰ ਅੱਡੇ ਤੇ ਭਰਾ ਹੁਣੀ ਸੇਵਾ ਕਰਦੇ ਨੇ ਤੇ ਬਹੁਤ ਵਧੀਆ ਲੱਗਦਾ ਇਦਾਂ ਜਦੋਂ ਆਪਾਂ ਇਹ ਕੇਲਿਆਂ ਦੀ ਸੇਵਾ, ਇਹ ਕਹਿੰਦੇ ਅਸੀਂ ਹਰੇਕ ਸਾਲ ਕਰੀਦੀ ਐ ਇਦਾਂ। ਵਧੀਆ ਗੱਲ ਆ, ਚੰਗੀ ਗੱਲ ਆ। ਤੁਹਾਡੇ ਸਾਹਮਣੇ ਕੇਲਿਆਂ ਦੀ ਸੇਵਾ ਬਾਈ ਹੁਣਾਂ ਵੱਲੋਂ ਅ, ਜਿਹੜੀ ਚੱਲਦੀ ਪਈ ਆ। ਦੋਲਤਪੁਰ ਅੱਡੇ ਦੇ ਉੱਪਰ ਆਪਾਂ ਖੜੇ ਆ ਬਾਈ ਜੀ। ਸੋ ਸਾਰੇ ਤੁਸੀਂ ਪਿਆਰ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਰਾਜ ਸਾਹਿਬ ਦੀ ਬਰਸੀ ਦੇ ਕਮੈਂਟ ਦੇ ਵਿੱਚ ਰਾਜ ਸਾਹਿਬ ਜਰੂਰ ਲਿਖਿਓ ਜੈ ਰਾਜੇ ਦੀ। ਸੋ ਬਹੁਤ ਵਧੀਆ ਗੱਲ ਆ, ਬਹੁਤ ਚੰਗੀ ਗੱਲ ਆ। ਸੋ ਇਦਾਂ ਹਰੇਕ ਉਹ ਭਰਾ ਜਿੱਦਾਂ ਹਰ ਵੀ ਆਪਣੀ ਆਪਣੀ ਸੇਵਾ ਨਿਭਾ ਰਿਹਾ ਆ। ਦੋਲਤਪੁਰ ਅੱਡੇ ਤੇ ਬਹੁਤ ਪਿਆਰ ਮਿਲ ਰਿਹਾ ਰਾਜਾ ਸਾਹਿਬ ਦੇ ਕਿਰਪਾ ਨਾਲ, ਸਾਰੇ ਆਪਣੀ ਆਪਣੀ ਸੇਵਾ ਦੇ ਉੱਪਰ ਲੱਗੇ ਹੋਏ ਨੇ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਇੱਦਾਂ ਪਿਆਰ ਕਰਦੇ ਰਹੋ pb20balachaur ਦੇ ਚੈਨਲ ਨੂੰ। ਮੈਂ ਤਾਂ ਜਦੋਂ ਵੀ ਫੈਮਲੀਆਂ ਨੂੰ ਲੈ ਕੇ ਬਾਈ ਹੁਣੀ ਜਦੋਂ ਕੋਈ ਨਾ ਕੋਈ ਅਲੱਗ-ਅਲੱਗ ਗੱਡੀ ਦੇ ਵਿੱਚ ਫੈਮਲੀਆਂ ਨੂੰ ਬਿਠਾਲ ਕੇ ਫਿਰ ਸੇਵਾ ਸ਼ੁਰੂ ਕਰਦੇ ਨੇ। ਦੋਲਤਪੁਰ ਅੱਡੇ ਦੇ ਉੱਪਰ ਖੜੇ ਹਾਂ ਆਪਾਂ, ਜਿਹੜਾ ਬਹੁਤ ਵਧੀਆ ਪਿਆਰ ਮਿਲ ਰਿਹਾ ਨਾ ਸੰਗਤਾਂ ਵੱਲੋਂ। ਤੁਹਾਡੇ ਸਾਰੇ ਜਿਹੜੀ ਵੀ ਭਰਾ ਪਿਆਰ ਕਰਦੇ ਆ ਰਾਜਾ ਸਾਹਿਬ ਨੂੰ।
ਆ ਭਾਜੀ ਦੀ ਵੀਡੀਓ ਬਣਾਓ ਪਾਪੇ ਦੀ, ਸਰਪੰਚ ਇਹ।
ਜੈ ਰਾਜਾ ਸਾਹਿਬ ਜੀ ਸਾਰੇ ਭਰਾਵਾਂ ਨੂੰ। ਹਰੇਕ ਸਾਲ ਦੀ ਤਰ੍ਹਾਂ ਅਸੀਂ ਇੱਥੋਂ ਪਿੰਡ ਦੋਲਤਪੁਰ ਜਾਲੜੇ ਦੇ ਅੱਡੇ ਤੋਂ ਸੇਵਾ ਕਰਦੇ ਹਾਂ ਤੇ ਆਲੇ ਦੁਆਲੇ ਦੇ ਤਕਰੀਬਨ ਤੀਹ ਪਿੰਡ ਤੇ ਬਲਾਚੌਰ ਏਰੀਆ ਸਾਰਾ ਹੀ ਤੇ ਮਜਾਰੀ ਏਰੀਆ ਸਾਰਾ ਸਾਡੇ ਨਾਲ ਸਾਡਾ ਸਾਡਾ ਸਾਰਾ ਸਹਿਯੋਗ ਕਰਦਾ।
ਠੀਕ ਹੈ ਜੀ, ਸਾਡਾ ਜਿਹੜਾ ਸੈਂਟਰ ਪੁਆਇੰਟ ਬਣਦਾ ਜਾਲਲਾ ਬਣਦਾ।
ਅੱਛਾ, ਜਾਣਦਾ।
ਹਾਂਜੀ।
ਤੇ ਬਾਈ ਹਰੇਕ ਸਾਲ ਏਦਾਂ ਹੀ ਮਤਲਬ ਕਿੰਨੀ ਕੁ ਸੰਗਤ
ਸੰਗਤ ਭਾਜੀ ਤੁਸੀਂ ਸੰਗਤ ਕਦੇ ਗਿਣੀ ਤਾਂ ਹੈ ਨਹੀਂ, ਪਰ ਅੰਦਾਜ਼ੇ ਹਿਸਾਬ ਨਾਲ ਜੇ ਆਪਾਂ ਰੋਜ਼ ਦਾ ਵੀ ਲਾ ਕੇ ਚੱਲੀਏ ਤਾਂ ਜ਼ਿਆਦਾ ਨਹੀਂ ਤਾਂ ਯਾਨੀ ਕਿ ਇੱਕ ਟਾਈਮ ਦੇ ਉੱਪਰ ਇੱਕ ਯਾਨੀ ਕਿ ਪੰਜ ਸੌ ਤੋਂ ਸੱਤ ਸੌ ਬੰਦਾ ਤਾਂ ਹੋ ਜਾਂਦਾ।
ਅੰਦਾਜ਼ਾ? ਕਹਿੰਦੇ ਇਹ ਅਹ, ਬਾਬਾ ਜੀ ਅਹ, ਨਾਮ ਲੈਂਦੇ ਸੀ ਅਹ, ਸਲਾਮੀ ਵਾਲੇ ਬਾਬਾ ਜੀ ਨੇ।
ਸੁਨਾਵੇ ਵਾਲੇ ਬਾਬਾ ਜੀ ਦਾ ਲੰਗਰ ਸੇਵਾ ਜਿੰਨੀ ਵੀ ਹੁੰਦੀ ਹੈ ਸੁਨਾਵੇ ਤੋਂ ਹੁੰਦੀ ਹੈ, ਹਰੇਕ ਸਾਲ ਹੁੰਦੀ ਹੈ। ਲੰਗਰ ਦਾ ਜਿੰਨਾ ਪ੍ਰਬੰਧ ਹੁੰਦਾ ਉਹ ਸੁਨਾਵੇ ਤੋਂ ਹੀ ਹੁੰਦਾ। ਹਾਂਜੀ, ਤਕਰੀਬਨ ਜਦੋਂ ਅਸੀਂ ਪਹਿਲੀ ਵਾਰ ਸ਼ੁਰੂ ਕੀਤਾ ਸੀ ਤਾਂ ਸਾਡੇ ਕੋਲ ਭਾਜੀ ਚਾਲੀ ਪੰਜਾਹ ਗੱਡੀਆਂ ਸੀ ਉਸ ਟਾਈਮ ਇੱਥੇ, ਤੇ ਇਸ ਟਾਈਮ ਸਾਡੇ ਕੋਲ ਹਾਂਜੀ ਦੋ ਢਾਈ ਸੌ ਗੱਡੀ ਹੈਗੀ ਆ।
ਓਕੇ। ਹੂੰ ਹੁਣ ਓਕੇ।
ਜਿੰਨਾ ਵੀ ਡਰਾਈਵਰ ਭਰਾ ਆ, ਜਿੰਨੇ ਵੀ ਹੈਗੇ ਆ, ਜਾਂ ਡਰਾਈਵਰਾਂ ਦੇ ਨਾਲ ਵੀ ਇੱਕ ਦੋ ਜਣੇ ਹੁੰਦੇ ਆ, ਤਾਂ ਉਹਨਾਂ ਦਾ ਜਿੰਨਾ ਵੀ ਲੰਗਰ ਦਾ ਪ੍ਰਬੰਧ ਆ ਸਾਰਾ ਸੁਨਾਵੇ ਤੋਂ ਹੁੰਦਾ। ਤੇ ਸਾਰੇ ਹੀ ਅਸੀਂ ਭਰਾਵਾਂ ਵਾਂਗੂ ਜਿੱਦਾਂ ਜਿੱਦਾਂ ਵੀ ਕਹਿੰਦੇ ਆ, ਜਿੱਦਾਂ ਵੀ ਉਹ ਕਹਿੰਦੇ ਆ, ਉਸ ਹਿਸਾਬ ਨਾਲ ਹੀ ਚੱਲਦੀ ਆ ਸੇਵਾ। ਹਾਂਜੀ, ਛੋਟੀਆਂ ਗੱਡੀਆਂ ਜਿਹੜੀਆਂ ਆ ਅਸੀਂ ਲੈ ਕੇ ਆਈਦੀਆਂ ਪਿੰਡਾਂ ਚੋਂ, ਸੰਗਤ ਲੈ ਕੇ ਆਈਦੀ ਆ, ਤੇ ਵੱਡੀਆਂ ਗੱਡੀਆਂ ਟਰੈਵਲਾਂ ਕੋਸ਼ਿਸ਼ ਕਰੀਦੀ ਆ ਤੇ ਇੱਥੋਂ ਮੁੜੀ ਜਾਈਏ ਰਾਜ ਸਾਹਿਬ ਲਈ। ਹਾਂਜੀ, ਕਿਉਂਕਿ ਵੱਡੀ ਗੱਡੀ ਪਿੰਡ ਦੇ ਵਿੱਚ ਥੋੜ੍ਹੀ ਔਖਾ ਕਰਦੀ। ਹਾਂਜੀ, ਤੇ ਛੋਟੀਆਂ ਗੱਡੀਆਂ ਰਾਜ ਸਾਹਿਬ ਨੂੰ ਭੇਜੀਆਂ ਜਦੋਂ ਜ਼ਿਆਦਾ ਗੱਡੀ ਨਹੀਂ ਮੁੜਦੀ, ਥੋੜ੍ਹੀ ਜਾਮ ਦੀ ਪ੍ਰੋਬਲਮ ਆ ਜਾਂਦੀ ਹੈ, ਇਸ ਕਰਕੇ ਅੱਜ ਲਾਸਟ ਹੈ ਜੀ, ਲਾਸਟ ਹੈ, ਫਿਰ ਵੀ ਰਾਤ ਨੂੰ ਬਾਰਾਂ ਇੱਕ ਵੱਜ ਜਾਂਦਾ ਜੀ ਸਾਨੂੰ।
ਅੱਠ ਬਾਰਾਂ ਕਿਲੋ।
ਉੱਦਾਂ ਜਾਣੀ ਕਿ ਪਿਛਲੀ ਦਾ ਰਾਤ ਨੂੰ ਸਾਨੂੰ ਚਾਰੇ ਵੱਜ ਗਏ ਸੀ ਤੜਕੇ ਦੇ, ਅੱਜ ਲਾਸਟ ਆ, ਲਾਸਟ ਕਰਕੇ ਯਾਨੀ ਕਿ ਇੱਕ ਦੋ ਤਾਂ ਵੱਜ ਜਾਂਦੇ ਪੂਰੀ ਜੀ।
ਬਹੁਤ ਜ਼ਿਆਦਾ।
ਉਸ ਦਰ ਤੋਂ ਜੋ ਅੱਜ ਤੱਕ ਅਸੀਂ ਕਦੇ ਨਾ ਮੰਗਿਆ ਵੀ ਨਹੀਂ ਸੀ, ਉਹਨੇ ਉਹਦੇ ਨਾਲੋਂ ਵੀ ਜ਼ਿਆਦਾ ਦੇ ਦਿੱਤਾ, ਯਾਨੀ ਕਿ ਯਾਨੀ ਕਿ ਜੋ ਮੰਗਿਆ ਸੀ ਨਾ ਉਹਨੇ ਉਹਨਾਂ ਨੂੰ ਚੌਗੁਣਾ ਦਿੱਤਾ। ਇੰਨਾ ਯਾਨੀ ਕਿ ਉਹਦੇ ਉਸ ਦਰ ਤੇ ਸਾਨੂੰ ਵਿਸ਼ਵਾਸ ਵੀ ਆ, ਤੇ ਉਹ ਜਦ ਦੇ ਯਾਨੀ ਕਿ ਜਿੰਨਾ ਚਿਰ ਹੈਗੇ ਆ ਉਹਨਾਂ ਚਿਰ ਸੇਵਾ ਕਰਾਂਗੇ, ਜਿੰਨਾ ਚਿਰ ਹੈਗੇ ਆ।
ਤੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ?
ਸਾਨੂੰ ਇੱਥੋਂ ਸੇਵਾ ਕਰਦਿਆਂ ਨੂੰ ਚਾਰ ਸਾਲ ਹੋ ਗਏ, ਤੇ ਚੌਥਾ ਸਾਲ ਆ। ਪਹਿਲਾਂ ਅਸੀਂ ਕਰਦੇ ਸੀ ਮੂਸਾਪੁਰ ਤੋਂ, ਨਵੇਂ ਸ਼ਹਿਰ ਤੋਂ, ਤੇ ਇੱਥੇ ਸਾਨੂੰ ਸੇਵਾ ਕਰਦੇ ਨੂੰ ਹੁਣ ਚੌਥਾ ਸਾਲ ਆ।
ਓਕੇ।
ਹਾਂਜੀ ਹਾਂਜੀ। ਤੇ ਬਾਕੀ ਬਾਹਰਲੀਆਂ ਭਾਜੀ ਗੱਡੀਆਂ ਜਿੱਦਾਂ ਮਾਲਪੁਰ ਤੋਂ, ਹੁਸ਼ਿਆਰਪੁਰ ਤੋਂ ਹਨਾ, ਤੇ ਦਸੂਹੇ ਤੋਂ ਸਾਡੇ ਯਾਨੀ ਕਿ ਡਰਾਈਵਰ ਭਰਾ ਜਿਹੜੇ ਸ਼ਰਧਾ ਰੱਖਦੇ ਆ, ਉਹ ਸਪੈਸ਼ਲ ਤੌਰ ਤੇ ਆਉਂਦੇ ਆ ਭਾਜੀ ਸਾਡੇ ਕੋਲ ਸੇਵਾ ਕਰਨ, ਤੇ ਤਿੰਨ ਦਿਨ ਲਗਾਤਾਰ ਕਰਦੇ ਆ।
ਬਹੁਤ ਚੰਗਾ ਲੱਗਾ ਜੀ। ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ,
ਜੈ ਰਾਜਾ ਸਾਹਿਬ।
ਜੈ ਰਾਜਾ ਸਾਹਿਬ ਜੀ ਦੀ ਸਾਰਿਆਂ ਨੂੰ।
ਬਿਲਕੁਲ ਗੱਲ ਸਹੀ ਹੈ। ਨਹੀਂ, ਤੁਹਾਡੇ ਵੱਲੋਂ ਇਹ ਗੱਲ ਬਿਲਕੁਲ ਸੱਚੀ ਗੱਲ ਹੈ ਵੀ ਹਾਂ ਜੋ ਰਾਜ ਸਾਹਿਬ ਨੂੰ
ਹਾਂਜੀ ਅਹ ਭਾਜੀ, ਮੇਰਾ ਆਪਣਾ ਮੰਨਣਾ ਇਹ ਹੈ ਵੀ ਜਿਹੜੀ ਸੰਗਤਾਂ ਦੇ ਚਰਨਾਂ ਦੇ ਨਾਲ ਲੱਗ ਕੇ ਰਾਜਾ ਸਾਹਿਬ ਦੇ ਦੀਵਾਰ ਦੀ ਧੂੜ ਆਣੀ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋਣੀ ਆ। ਔਰ ਜਿੱਥੇ ਜਾਣੀ ਆ ਸਾਡੇ ਘਰਾਂ ਦੇ ਵਿੱਚ ਉਹ ਜਾਣੀ ਆ ਚਰਨਾਂ ਦੀ ਧੂੜ, ਉਹਦੇ ਨਾਲ ਜਿਹੜੀਆਂ ਖੁਸ਼ੀਆਂ ਤੇ ਬਰਕਤਾਂ ਆਣੀਆਂ ਜੀ, ਉਹਦੇ ਨਾਲ ਕੋਈ ਅੰਤ ਜਾਂ ਕੋਈ ਤੋੜ ਨਹੀਂ ਰਹਿਣੀ ਜੀ। ਹਾਂਜੀ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣੀ, ਖੁਸ਼ੀਆਂ ਦਾ ਜਿੰਨੀ ਗੱਲ ਉਹ ਧੂੜ ਦੇ ਕਣ ਹੋਣੇ ਆ ਨਾ ਜੀ, ਓਨੀਆਂ ਬਰਕਤਾਂ ਤੇ ਓਨੀਆਂ ਖੁਸ਼ੀਆਂ ਘਰ ਆਣੀਆਂ ਜੀ। ਸੋ ਵੱਧ ਚੜ ਕੇ ਸੇਵਾ ਪਾਓ ਜੀ ਰਾਜਾ ਸਾਹਿਬ ਦੀ। ਜੈ ਰਾਜਾ ਸਾਹਿਬ ਜੀ ਦੀ।
ਬਾਈ, ਤੁਹਾਡੀ ਸੇਵਾ ਦੀ ਤੁਸੀਂ ਗੱਲ ਕਰਦੇ ਸੀ, ਇਹ ਤੁਹਾਡੀ ਹਰ ਸਾਲ ਸੇਵਾ ਲੱਗਦੀ ਹੈ
ਹਾਂਜੀ, ਪਿੰਡ ਸੁਨਾਵੇ ਤੋਂ ਬਿੱਲਾ ਬਾਬਾ ਜੀ ਹੈ।
ਬਿੱਲਾ ਬਾਬਾ ਸੁਨਾਵੇ।
ਸੁਨਾਵੇ ਤੋਂ ਜੀ। ਤੇ ਉਹਨਾਂ ਵੀ ਤਿੰਨ ਦਿਨ ਵੀ ਉਹਨਾਂ ਦੇ ਪਿੰਡ ਦਾ ਵੀ ਲੰਗਰ ਪੂਰਾ ਲਾਉਂਦੇ ਜੀ। ਇੱਥੇ ਆਪਣੇ ਲੰਗਰ ਭੇਜਦੇ ਆ। ਜਦੋਂ ਮਰਜ਼ੀ ਰਾਤ ਹੋਵੇ, ਹਨੇਰਾ ਹੋਵੇ, ਜਦੋਂ ਮਰਜ਼ੀ ਆਪਾਂ ਉੱਥੋਂ ਜਾ ਕੇ ਲੰਗਰ ਲਿਜਾ ਸਕਦੇ ਹਾਂ। ਨਹੀਂ ਵੀ ਲੰਗਰ ਹੋਊਗਾ, ਉਹ ਕਹਿੰਦੇ ਬਣਾ ਕੇ ਦਵਾਂਗੇ, ਹਰੇਕ ਸਾਲ ਆਉਂਦੇ।
ਹਰੇਕ ਸਾਲ ਤੁਹਾਡੇ ਤੁਹਾਡੀ ਸੇਵਾ ਤੁਹਾਡੀ ਜਾਂਦੀ?
ਹਾਂਜੀ ਹਾਂਜੀ, ਉੱਥੋਂ ਆਉਂਦਾ ਲੰਗਰ ਜੀ ਆਪਣੇ ਡਰਾਈਵਰਾਂ ਦੇ ਨਾਲ ਸਾਰਿਆਂ ਦੇ। ਠੀਕ ਹੈ, ਇਕੱਲੇ ਡਰਾਈਵਰਾਂ ਨਹੀਂ, ਬਾਕੀ ਜੋ ਸੰਗਤ ਵੀ ਆਉਂਦੀ ਹੈ ਇੱਥੇ, ਉਹ ਵੀ ਖਾ ਸਕਦੀ, ਕਿਸੇ ਨੂੰ ਮਤਲਬ ਨਾ ਨਹੀਂ ਹੈਗੀ।
ਠੀਕ ਹੈ।
ਹਾਂਜੀ।
ਪਰ ਮਤਲਬ ਕਿੰਨੀ ਕੁ ਸੰਗਤ ਆਉਂਦੀ ਅੰਦਾਜ਼ੇ ਨਾਲ ਇੱਥੇ ਵੀ?
ਅੰਦਾਜ਼ੇ ਨਾਲ ਵੀ ਆਪਾਂ ਡੇਲੀ ਇੱਥੇ ਜਿਹੜਾ ਆਪਣੇ ਜਾਲੇ ਅੱਡੇ ਜਾਂਦਾ, ਸੌ ਬੰਦੇ ਦਾ ਲੰਗਰ ਆਉਂਦਾ ਜੀ ਤਿੰਨ ਟਾਈਮ।
ਠੀਕ ਹੈ।
ਤਿੰਨ ਟਾਈਮ ਆਉਂਦਾ ਜੀ ਸੌ ਬੰਦੇ ਦਾ ਲੰਗਰ।
ਉਹਦੇ ਉਹਨਾਂ ਵੱਲੋਂ ਸੇਵਾ?
ਹਾਂਜੀ ਹਾਂਜੀ, ਉੱਧਰੋਂ ਆਉਂਦਾ ਜੀ ਬਿੱਲੇ ਬਾਬੇ ਵੱਲੋਂ। ਹਾਂਜੀ ਹਾਂਜੀ ਹਾਂਜੀ।
ਹਰੇਕ ਸਾਲ? ਬਹੁਤ ਵੱਡੀ ਸੇਵਾ।
ਬਹੁਤ ਵੱਡੀ ਸੇਵਾ ਜੀ। ਮਹਾਰਾਜ ਹਰ ਇੱਕ ਨੂੰ ਸੇਵਾ ਕਰਨ ਨੂੰ ਸੇਵਾ ਜੀ। ਹਾਂਜੀ।
ਚਲੋ, ਜੈ ਰਾਏ।
ਜੈ ਰਾਏ ਜੀ।
ਭਾਈ, ਜੈ ਰਾਏ ਜੀ।
ਜੈ ਰਾਜੇ ਜੀ ਸਾਰਿਆਂ ਨੂੰ ਜੀ।
ਭਾਈ ਜੀ, ਕੀ ਕਹਿਣਾ ਚਾਹੋਗੇ ਕਿ ਪਚਾਸੀਵੀਂ ਬਰਸੀ ਆ ਰਾਜਾ ਸਾਹਿਬ ਦੀ?
ਹਾਂਜੀ, ਰਾਜੇ ਸਾਹਿਬ ਦੇ ਆਪਾਂ ਕਈ ਸਾਲਾਂ ਤੋਂ ਆਪਾਂ ਸੇਵਾ ਕਰਦੇ ਆਨੇ ਆ। ਜਿੰਨੇ ਵੀ ਆਪਣੇ ਟੈਕਸੀ ਡਰਾਈਵਰ ਆ, ਸਾਰੇ ਵੀਰ ਆ, ਬਹੁਤ ਮਨ ਲਾ ਕੇ ਸੇਵਾ ਕਰਦੇ ਆ।
ਪ੍ਰਬੰਧ ਵੀ ਬਹੁਤ ਵਧੀਆ।
ਬਹੁਤ ਵਧੀਆ ਸੰਗਤ ਨੇ ਪ੍ਰਬੰਧ ਰੱਖਿਆ ਆ। ਹਰ ਇੱਕ ਕੱਲੇ ਕੱਲੇ ਪਿੰਡ ਜਾ ਕੇ ਆਪਾਂ ਸੰਗਤ ਨੂੰ ਛੱਡ ਕੇ ਆਨੇ ਆ ਤੇ ਚੱਕ ਕੇ ਲੈ ਕੇ ਆਨੇ ਆ। ਤੇ ਬਹੁਤ ਆਰਾਮ ਨਾਲ ਆਪਣੇ ਦਿਲ ਲਾ ਕੇ ਸੇਵਾ ਕਰਦੇ ਆ ਤੇ ਵਧੀਆ ਸੇਵਾ ਕਰਦੇ ਆ। ਤੇ ਹਰ ਸਾਲ ਆਪਾਂ ਇਹ ਸੇਵਾ ਦੇ ਬਰਸੀ ਤੇ ਪਹੁੰਚੀਦਾ ਆ ਤੇ ਮਨ ਨੂੰ ਵੀ ਸ਼ਾਂਤੀ ਮਿਲਦੀ ਆ। ਬਹੁਤ ਬਹੁਤ ਰਾਜਾ ਸਾਹਿਬ ਦੀ ਦਿੱਤੀਆਂ ਹੋਈਆਂ ਗੱਡੀਆਂ ਜੀ, ਉਹਨਾਂ ਦੀ ਕਿਰਪਾ ਨਾਲ ਹੀ ਆਪਾਂ ਚੱਲਦੇ ਹਾਂ ਜੀ। ਬਹੁਤ ਸੋਹਣਾ ਆਪਾਂ ਸੇਵਾ ਕਰਦੇ।
ਜੈ ਰਾਜਾ ਸਾਹਿਬ ਦੀ। ਬਾਬਾ ਜੀ, ਇੱਕ ਗੱਲ ਹੋਰ ਦੱਸਣੀ ਚਾਹੁੰਦੇ ਆ ਤੁਹਾਨੂੰ, ਇਹ ਜਿਹੜੀ ਕਿ ਇਹ ਗੱਡੀ ਲੱਗੀ ਹੋਈ ਹੈ, ਇਹ ਐਂਬੂਲੈਂਸ ਆ। ਇਹ ਫ੍ਰੀ ਸੇਵਾ ਜਿਹੜੀ ਕਿ ਗੱਡੀ ਦੀ ਬਾਈ ਹੁਣਾਂ ਵੱਲੋਂ ਕੀਤੀ ਗਈ। ਐਂਬੂਲੈਂਸ ਵੀ ਉੱਥੇ ਰਾਜਾ ਸਾਹਿਬ ਦੇ ਫ੍ਰੀ ਲਾਈ ਗਈ ਆ ਬਾਈ ਹੁਣਾਂ ਵੱਲੋਂ। ਬਹੁਤ ਚੰਗੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈਗੀ। ਜੇ ਆਪਾਂ ਐਂਬੂਲੈਂਸ ਦਾ ਇਹ ਬਾਈ ਹੁਣੀ ਇੰਨੀ ਵੱਡੀ ਚੀਜ਼ ਸੋਚ ਸਕਦੇ ਆ ਕਿ ਕੋਈ ਨਾ ਕੋਈ ਮੰਨ ਲਓ ਮਰੀਜ਼ ਦੀ ਇੱਕ ਅਮ- ਇੱਕ ਤੁਹਾਨੂੰ ਮੈਂ ਵਿੱਚੋਂ ਚੀਜ਼ ਦਿਖਾਲਦਾ, ਐਂਬੂਲੈਂਸ ਦੇ ਹਜੇ ਤੱਕ ਲਿਫਾਫੇ ਵੀ ਮੇਰੇ ਹਿਸਾਬ ਨਾਲ ਲਈ ਨਹੀਂ ਲਏ ਹੋਏ। ਐਂਬੂਲੈਂਸ ਨਵੀਂ ਆ ਤੇ ਨਵੀਂ ਹੀ ਐਂਬੂਲੈਂਸ ਇਹ ਬਾਈ ਨੇ ਰਾਜ ਸਾਹਿਬ ਦੇ ਫ੍ਰੀ ਲਾਈ ਆ ਆਪਣੇ ਵੱਲੋਂ। ਬਹੁਤ ਚੰਗੀ ਗੱਲ ਹੈ, ਇਦਾਂ ਦੀ ਸੋਚ ਆਪਣੇ ਘਰੋਂ ਪੈਦਾ ਕੀਤੀ ਜਾਂਦੀ। ਪਹਿਲਾਂ ਘਰੋਂ ਨਿਕਲਣਾ ਪੈਂਦਾ, ਫਿਰ ਬੰਦਾ ਦੂਜੇ ਨੂੰ ਕਿਹਾ ਜਾਂਦਾ। ਤਾਂ ਜੈ ਰਾਜਾ ਸਾਹਿਬ ਦੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੈ ਰਾਜਾ ਸਾਹਿਬ ਦੀ ਜੀ। ਪਚਾਸੀਵੀਂ ਬਰਸੀ ਅਹ ਮਿਤੀ ਇਕੱਤੀ, ਸੌਰੀ, ਮਿਤੀ ਇੱਕੀ, ਬਾਈ, ਤੇਈ ਅਗਸਤ ਦੇ ਵਿੱਚ ਜਿਹੜਾ ਕਿ ਰਾਜਾ ਸਾਹਿਬ ਦੇ ਮੇਲਾ ਲੱਗਦਾ ਹੈ, ਜਿਹਨੂੰ ਆਪਾਂ ਮੇਲਾ ਵੀ ਕਹਦੀਏ, ਫ੍ਰੀ ਗੱਡੀਆਂ ਜਿਹੜੇ ਭਰਾਵਾਂ ਵੱਲੋਂ ਲੈ ਕੇ ਜਾਂਦੀਆਂ। ਪਹਿਲਾਂ ਤਾਂ ਬਹੁਤ ਧੰਨਵਾਦ ਆ ਸਾਰਿਆਂ ਦਾ, ਨਵਾਂ ਸ਼ਹਿਰ ਵਾਸੀਆਂ ਦਾ ਧੰਨਵਾਦ ਆ, ਬਲਾਚੌਰ ਵਾਸੀਆਂ ਦਾ, ਜਿੰਨੇ ਵੀ ਸ਼ਹਿਰ ਦੇ ਵਾਸੀ ਭਰਾ ਸਾਰੇ ਆਉਂਦੇ ਆ ਤੇ ਇਸ ਯੂਨੀਅਨ ਦੇ ਵਿੱਚ ਅਹ ਗੱਡੀ ਗੱਡੀਆਂ ਦੇ ਯੂਨੀਅਨ ਦੇ ਵਿੱਚ ਜਿਹੜੇ ਭਰਾ ਆਉਂਦੇ ਉਹਨਾਂ ਦਾ ਬਹੁਤ ਧੰਨਵਾਦ ਆ। ਆਪਾਂ ਅੱਜ ਪਹੁੰਚੇ ਆ, ਇਹ ਅੱਡਾ ਜਿਹੜਾ ਜਾਲੜੀ ਦਾ ਪਿੰਡ ਆ ਕਿ ਜਾਲਲੇ ਦਾ? ਜਾਲੜੀ ਦਾ, ਜਾਲਲਾ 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 ਅੱਡੇ ਦੇ ਵਿੱਚ ਆਪਾਂ ਖੜੇ ਆ, ਭਰਾ ਸਾਰੇ ਖੜੇ ਨੇ ਨਾਲ, ਤੇ ਆਪਾਂ ਪਹੁੰਚੇ ਅੱਜ ਬਾਈ ਉਹਨਾਂ ਦੇ ਕੋਲ, ਬਾਈ ਉਹਨਾਂ ਨੂੰ ਪੁੱਛਣ ਲਈ ਵੀ ਰਾਜਾ ਸਾਹਿਬ ਦੀ ਜਿਹੜੀ ਕਿ ਪਚਾਸੀ ਪਚਾਸੀਵੀਂ ਬਰਸੀ ਆ, ਇਹ ਹਰੇਕ ਸਾਲ ਬਾਈ ਹੁਣੀ ਏਦਾਂ ਗੱਡੀਆਂ ਦਾ ਜਿਹੜਾ ਕਿ ਫ੍ਰੀ ਲੈ ਕੇ ਜਾਂਦੇ ਨੇ। ਬਾਈ ਹੁਣਾਂ ਕੋਲ ਪੁੱਛਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੈ ਰਾਜਾ ਸਾਹਿਬ ਦੀ ਜੀ ਸਾਰੇ ਭਰਾਵਾਂ ਨੂੰ। ਬਾਈ ਜੀ ਪਚਾਸੀਵੀਂ ਬਰਸੀ ਆ ਰਾਜਾ ਸਾਹਿਬ ਦੀ ਜੀ, ਹਰੇਕ ਸਾਲ ਸੁਣਿਆ ਵੀ ਗੱਡੀਆਂ ਇੱਥੋਂ ਲੈ ਕੇ ਜਾਂਦੇ, ਉਹ ਵੀ ਫ੍ਰੀ।
ਬਹੁਤ ਜੀ।
ਬਾਈ ਜੀ ਕਿਵੇਂ ਲੱਗ ਰਿਹਾ ਪਹਿਲਾਂ ਦੱਸਿਓ ਜੀ ਰਾਜਾ ਸਾਹਿਬ ਦੇ ਮੇਲੇ ਬਾਰੇ, ਤੁਸੀਂ ਪਹਿਲਾਂ ਜਾਣਕਾਰੀ ਦਿਓ ਜੀ।
ਭਾਜੀ ਜਦੋਂ ਵੀ ਇਹ ਮੇਲਾ ਆਉਂਦਾ ਸਾਨੂੰ ਤਾਂ ਇੰਨਾ ਕੁ ਚਾਅ ਚੜ ਜਾਂਦਾ ਆ ਕਿ ਰਾਜਾ ਸਾਹਿਬ ਜੀ ਦੀ ਬਰਸੀ ਆ ਰਹੀ ਆ।
ਹੂੰ।
ਸਾਡੇ ਸਾਰੇ ਡਰਾਈਵਰ ਇੰਨੇ ਕੁ ਮਾਣ ਨਾਲ ਆਉਂਦੇ ਆ ਤੇ ਖੁਸ਼ ਹੋ ਕੇ ਪਹਿਲੇ ਮੀਟਿੰਗਾਂ ਰੱਖ ਲੈਂਦੇ ਆ ਜੀ, ਤੇ ਇੰਨੇ ਕੁ ਖੁਸ਼ ਹੋ ਕੇ ਸੇਵਾ ਸ਼ਰਧਾ ਭਾਵਨਾ ਨਾਲ ਕਰਦੇ ਆ ਤੇ ਪੂਰੀ ਜੀ ਜਾਨ ਲਾ ਦਿੰਦੇ ਆ ਜੀ ਇਹ।
ਠੀਕ ਹੈ ਜੀ।
ਹਾਂਜੀ।
ਇਹ ਬਾਈ ਜੀ ਇਹ ਤੁਸੀਂ ਸਵੇਰ ਤੋਂ ਲੱਗ ਜਾਂਦੇ ਤੇ ਰਾਤ ਕਦੋਂ? ਰਾਤ ਸਾਰੀ ਰਾਤ ਚੱਲਦਾ ਜੀ?
ਦਿਨ ਰਾਤ ਵਾਲਾ ਕੰਮ ਸਾਡਾ ਚੱਲਦਾ ਜੀ।
ਹਾਂਜੀ।
ਸਭ ਤੋਂ ਲੇਟ ਸੰਗਤ ਸਾਡੇ ਪਿੰਡ ਤੋਂ ਹੀ ਚੱਲਦੀ ਹੈ ਜੀ, ਜਾਲਲੇ ਤੋਂ।
ਜਾਲਲੇ ਤੋਂ।
ਅਸੀਂ ਕੱਲ ਰਾਤ ਵੀ ਅਸੀਂ ਸਾਢੇ ਚਾਰ ਵਜੇ ਵਿਹਲੇ ਹੋਏ ਆ ਜੀ।
ਅੱਛਾ ਜੀ।
ਨੌ ਵਜੇ ਤੱਕ ਤਾਂ ਅਸੀਂ ਸੰਗਤਾਂ ਇੱਥੋਂ ਰਾਜਾ ਸਾਹਿਬ ਦੇ ਦਰਬਾਰ ਤੱਕ ਲੈ ਕੇ ਹੀ ਜਾਂਦੇ ਹਾਂ।
ਠੀਕ ਹੈ ਜੀ, ਮਤਲਬ ਖੁਸ਼ੀ ਹੈ ਪੂਰੀ, ਸੰਤੁਸ਼ਟੀ ਹੈ ਜੀ।
ਪੂਰੀ ਸੰਤੁਸ਼ਟੀ ਜੀ। ਇੱਕ ਵਜੇ ਤਿੰਨ ਤਿੰਨ ਦਿਨ ਸੇਵਾ ਕਰਦੇ ਆ ਜੀ, ਸਾਰਾ ਸਾਲ ਰਾਜਾ ਸਾਹਿਬ ਭੁੱਖੇ ਨਹੀਂ ਮਰਨ ਦਿੰਦਾ ਜੀ।
ਬਹੁਤ ਵਧੀਆ ਗੱਲ ਹੈ,
ਬਹੁਤ ਜੀ।
ਬਾਈ ਜੀ ਨੂੰ ਬੈਗ ਦੇ ਦਿਓ ਜੀ ਮਾੜੇ ਮਾਈ ਮਾਈਕ ਮਾੜੀ ਅੱਗੇ ਨਹੀਂ ਬਾਈ ਕਰ ਲਿਓ ਜੀ ਗੱਲਬਾਤ। ਹੈਲੋ, ਹਾਂਜੀ ਹਾਂਜੀ ਬਾਈ ਜੀ, ਜੈ ਰਾਜਾ ਸਾਹਿਬ ਦੀ ਜੀ।
ਜੈ ਰਾਜਾ ਜੀ।
ਅੱਛਾ ਬਾਈ ਜੀ, ਕਹਿੰਦੇ ਤੁਹਾਡਾ ਜ਼ਿਆਦਾ ਯੋਗਦਾਨ ਆ, ਮੈਂ ਸੁਣਿਆ ਸੀ ਬਾਈ ਜੀ।
ਯੋਗਦਾਨ ਮੇਰਾ ਇਹਨਾਂ ਨਾਲ ਭਰਾਵਾਂ ਨਾਲ ਹੀ ਆ, ਵੈਸੇ ਤਾਂ ਬ- ਬਸ ਉਹਨਾਂ ਦੀ ਧੂਲ ਆ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਪਰ ਅਸੀਂ ਤਿੰਨ ਦਿਨ ਕੋਈ ਵੀ ਕੰਮ ਅਸੀਂ ਕਰੀਦਾ ਨਹੀਂ ਹੈਗਾ।
ਅੱਛਾ। ਠੀਕ ਹੈ।
ਜਾਣੀ ਕਿ ਸਾਨੂੰ ਇੰਨਾ ਚਾਅ ਹੁੰਦਾ ਵੀ ਸੰਗਤ ਦੀ ਅਸੀਂ ਸੇਵਾ ਕਰਨੀ ਆ, ਆਪਣਾ ਕੰਮ ਬਿਲਕੁਲ ਹੀ ਬੰਦ ਕਰ ਦਈਦਾ। ਮੇਰਾ ਹੈਗਾ ਮਕੈਨਿਕ ਹੈਗਾ ਮੋਟਰਸਾਈਕਲਾਂ ਦਾ।
ਦੇਖਿਆ ਜੀ ਮੈਂ ਤੁਹਾਨੂੰ ਇੱਥੇ ਕਈ ਵਾਰੀ ਦੇਖਿਆ ਬਾਈ ਜੀ।
ਤੇ ਹੁਣ ਸਾਡੇ ਕੋਲ ਪੈਂਡਿੰਗ ਕੰਮ ਜਮਾ ਹੋ ਗਿਆ ਬਹੁਤ, ਕੋਈ ਚੱਕਰ ਨਹੀਂ, ਬਾਹਰਾਂ ਨੇ ਆਪੇ ਕਰਾ ਦੇਣਾ, ਪਰ ਅਸੀਂ ਇੰਨੇ ਦਿਲੋਂ ਹੀ ਜਾਣੀ ਕਿ ਕਰਦੇ ਸੇਵਾ, ਇਦਾਂ ਨਹੀਂ ਆ ਵੀ ਕੋਈ ਦਿਖਾਵਾ ਹੈ, ਦਿਲੋਂ ਹੀ ਸੇਵਾ ਕਰੀ।
ਅੱਛਾ ਬਾਈ ਜੀ, ਇਹ ਤੂੰ ਤੁਹਾਨੂੰ ਜ਼ਿਆਦਾ ਪਤਾ ਹੋਣਾ ਵੈਸੇ, ਜਿੱਦਾਂ ਮੰਨ ਲਓ ਪੰਜ ਸਵਾਰੀਆਂ, ਜਿੱਦਾਂ ਤੁਸੀਂ ਇੱਕ ਗੱਡੀ ਛੋਟੀ ਭੇਜ ਦਿੰਦੇ ਆ ਜੀ, ਉਹ ਫਿਰ ਉਹੀ ਗੱਡੀ ਦੁਬਾਰਾ ਉਹ ਸੰਗਤ ਨੂੰ ਛੱਡ ਕੇ ਜਾਂਦੀ ਹੈ?
ਹਾਂਜੀ। ਨਹੀਂ ਨਹੀਂ, ਉੱਧਰੋਂ ਗੱਡੀਆਂ ਅ, ਸਾਰੀਆਂ ਲੱਗੀਆਂ ਹੋਈਆਂ, ਜਿਹੜੀ ਵੀ ਗੱਡੀ ਮਾਰ ਮਿਲ ਗਈ ਉੱਥੇ ਹੀ ਜਾਣਾ ਹੁੰਦਾ। ਇਹ ਨਹੀਂ ਹੈ ਵੀ ਉਹੀ ਗੱਡੀ ਛੱਡ ਕੇ ਉੱਥੇ ਲੈ ਕੇ ਆਓਗੇ, ਇਹ ਕੋਈ ਕੋਈ ਨਹੀਂ ਹੈਗਾ।
ਅੱਛਾ, ਇਦਾਂ ਨਹੀਂ ਹੈਗਾ।
ਹਾਂ, ਇਹ
ਮਤਲਬ ਕੋ- ਕਿਸੇ ਨਾਲ ਕੋਈ ਏਦਾਂ ਨਹੀਂ ਹੈਗਾ ਵੀ ਜਿਹੜੀ ਗੱਡੀ ਉੱਥੇ ਜਾਣਾ ਉੱਥੇ ਛੱਡ ਕੇ ਆਣਾ।
ਉਹ ਗੱਡੀ ਜਾਣਾ ਏਦਾਂ ਨਹੀਂ ਹੈਗਾ।
ਠੀਕ ਹੈ ਜੀ।
ਉੱਧਰ ਵੀ ਸਾਡੀਆਂ ਗੱਡੀਆਂ, ਇੱਧਰ ਵੀ ਜਾਣਾ, ਉੱਧਰ ਵੀ ਹੈਗੇ ਆ। ਜ਼ਿੰਮੇਵਾਰੀ ਸਾਡੀ ਸਾਡੇ ਡਰਾਈਵਰਾਂ ਭਾਈਆਂ ਦੀ ਕੋਈ ਇੱਧਰ ਦੀ ਪੂਰੀ ਜ਼ਿੰਮੇਵਾਰੀ ਆ, ਚਾਹੇ ਲੇਡੀਜ਼ ਆ, ਕੋਈ ਸਿਆਣਾ ਬੰਦਾ, ਉਹਨੂੰ ਘਰ ਪਹੁੰਚਾ ਕੇ ਆਣਾ। ਇਹ ਨਹੀਂ ਚਾਹੇ ਅੱਧੀ ਰਾਤ ਨੂੰ ਜਿੰਨਾ ਵੀ ਟਾਈਮ ਹੋਊਗਾ, ਇਹ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਫੈਮਿਲੀ ਵਾਲਿਆਂ ਨੂੰ ਦੱਸਿਆ ਵੀ ਤੁਸੀਂ ਸਾਡੇ ਕੋਲ ਨਿਆਣਾ ਤੁਹਾਡਾ ਬੱਚਾ ਜਾਂ ਕੋਈ ਵੀ ਆ ਉਹ ਸਾਡੇ ਕੋਲ ਆ ਗਿਆ, ਸਾਡੀ ਤੋਂ ਜ਼ਿੰਮੇਵਾਰੀ ਆ ਉਹਨਾਂ ਨੂੰ ਘਰ ਪਹੁੰਚਾਉਣਾ।
ਜੀ, ਬਿਲਕੁਲ ਜੀ।
ਤੇ ਬਸ
ਦਿੱਤਾ ਹੋਇਆ ਵੀ ਬਹੁਤ ਕੁਛ ਹੈ ਜੀ ਰਾਜਾ ਸਾਹਿਬ ਦਾ ਨਾ ਜੀ ਇਸ ਚੀਜ਼ ਦਾ। ਹੋਰ ਬਾਈ ਕੋਈ ਬੋਲਣਾ ਚਾਹੁੰਦਾ ਮੇਰਾ ਭਰਾ ਤਾਂ ਬੋਲ ਸਕਦੇ ਕਿਸੇ ਵੀ ਚੀਜ਼ ਦਾ। ਨਹੀਂ ਕਰੋ ਕਰੋ ਗੱਲਬਾਤ ਕਰੋ, ਕੋਈ ਗੱਲ ਨੀ। ਬਾਈ ਜੈ ਰਾਜਾ ਸਾਹਿਬ ਦੀ ਜੀ।
ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਕਹਿਣਾ ਚਾਹੁੰਦੇ ਆ ਜੀ? ਅਹ ਦੇਖੋ, ਇੱਕ ਤਾਂ ਪਹਿਲਾਂ ਤਾਂ ਇਸ ਚੀਜ਼ ਦੀ ਆਪਾਂ ਗੱਲ ਕਰੀਏ ਤੇ ਭਰਾਵਾਂ ਨੂੰ ਬਹੁਤ ਇਸ ਚੀਜ਼ ਦੀ ਖੁਸ਼ੀ ਹੈ ਜੀ, ਪਚਾਸੀਵੀਂ ਬਰਸੀ ਦੇ ਉੱਪਰ ਵੀ ਅੱਜ ਸਾਰੇ ਭਰਾ ਖੁਸ਼ ਨੇ, ਤੇ ਦੋ ਸ਼ਬਦ ਤੁਹਾਡੇ ਵੱਲੋਂ ਵੀ।
ਬਸ ਭਾਜੀ, ਸਾਨੂੰ ਤਾਂ ਖੁਸ਼ੀ ਬਹੁਤ ਹੁੰਦੀ ਹੈ ਰਾਜਾ ਸਾਹਿਬ ਦੀ। ਇਹਦਾ ਡਿੱਕੀ ਦਾ ਜੀ, ਆਹ ਟਾਈਮ ਡਿੱਕੀ ਦਾ ਕਿ ਸਾਲ ਬਾਅਦ ਜਦੋਂ ਆਹ ਟਾਈਮ ਆਉਂਦਾ, ਸਾਨੂੰ ਖੁਸ਼ੀ ਬਹੁਤ ਹੁੰਦੀ ਹੈ।
ਹੂੰ।
ਸਾਡੀਆਂ ਤਿਆਰੀਆਂ।
ਹੂੰ। ਠੀਕ ਹੈ ਜੀ, ਮਤਲਬ ਡਿਊਟੀ ਲਾਈ ਹੁੰਦੀ ਸਾਰਿਆਂ ਦੀ ਹੈ ਨਾ। ਠੀਕ ਹੈ, ਠੀਕ ਹੈ, ਓਕੇ। ਕੁਛ ਕਹਿਣਾ ਚਾਹੁੰਦੇ ਬਾਈ ਜੀ? ਬਾਈ ਮੈਂ ਕੋਈ ਨਹੀਂ, ਕਰੋ ਕਰੋ ਗੱਲਬਾਤ, ਕੋਈ ਨਹੀਂ।